ਹਾਂਜੀ, ਜੇ ਤੁਸੀਂ ਵੀ ਨਵਾਂ ਵਹੀਕਲ ਖਰੀਦਿਆ ਜਾਂ ਖਰੀਦਣ ਜਾ ਰਹੇ ਹੋ ਤੇ ਤੁਹਾਨੂੰ ਨੰਬਰ ਤੁਹਾਡੀ ਪਸੰਦ ਦਾ ਚਾਹੀਦਾ ਹੈ, ਤਾਂ ਆਪਾਂ ਨੂੰ ਪੈਸੇ ਵੀ ਕਾਫੀ ਖਰਚਣੇ ਪੈ ਜਾਂਦੇ ਨੇ। ਅਤੇ ਜੇ ਆਪਾਂ ਨਵਾਂ ਵਹੀਕਲ ਲਿਆ, ਏਜੰਸੀ ਵਾਲੇ ਆਪਾਂ ਨੂੰ ਕਹਿ ਦਿੰਦੇ ਆ ਵੀ ਆਪਾਂ ਨੂੰ ਕਹਿ ਦਿੰਦੇ ਵੀ ਫਲਾਣਾ ਨੰਬਰ ਮੈਨੂੰ ਚਾਹੀਦਾ ਵੀ ਇਹ ਮੇਰੇ ਬੁਲਟ ਦਾ ਨੰਬਰ ਹੈ ਜਾਂ ਮੇਰੀ ਗੱਡੀ ਦਾ ਨੰਬਰ ਹੈ, ਇਹਦੇ ਨਾਲ ਦਾ ਸੇਮ ਨੰਬਰ ਮੈਨੂੰ ਚਾਹੀਦਾ, ਤਾਂ ਉਹ ਤੁਹਾਨੂੰ ਕਹਿਣਗੇ ਜੀ ਇਹਦੇ ਨਾਲ ਦਾ ਤੁਹਾਨੂੰ ਅਲੱਗ ਪੰਜ ਹਜ਼ਾਰ ਰੁਪਏ ਚਾਰਜਿਸ ਪੈਣਗੇ, ਜਾਂ ਪੰਜ ਤੋਂ ਵੱਧ ਵੀ ਹੋ ਸਕਦਾ, ਵੀਹ ਵੀ ਹੋ ਸਕਦਾ, ਪੱਚੀ ਤੀਹ ਤੱਕ ਵੀ ਹੋ ਸਕਦਾ। ਅਤੇ ਉਹ ਆਪਣੇ ਤੋਂ ਇੱਦਾਂ ਆਪਣੇ ਤੋਂ ਡਿਮਾਂਡ ਕਰਦੇ ਆ। ਅਤੇ ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਤੁਸੀਂ ਖੁਦ ਵੀ ਸਰਚ ਕਰ ਸਕਦੇ ਹੋ ਅਤੇ ਆਪਾਂ ਇਸ ਚੀਜ਼ ਨੂੰ ਖੁਦ ਵੀ ਅਪਲਾਈ ਕਰ ਸਕਦੇ ਹਾਂ ਵੀ ਆਪਣੇ ਕੋਲ ਫਲਾਣਾ ਨੰਬਰ ਜੋ ਹੈ ਆਪਾਂ ਆਹ ਵਾਲੀ ਸੀਰੀਜ਼ ਦੇ ਵਿੱਚ ਅਵੇਲੇਬਲ ਹੈ। ਤਾਂ ਆਪਾਂ ਨੂੰ ਕੀ ਕਹਿ ਦਿੰਦੇ ਹੈ ਜੀ, ਫਲਾਣੀ ਸੀਰੀਜ਼ ਚੱਲ ਰਹੀ ਹੈ, ਇਸ ਵਿੱਚ ਇਹੀ ਨੰਬਰ ਮਿਲਣਗੇ, ਉਹ ਵਾਲੀ ਸੀਰੀਜ਼ ਲੰਘ ਗਈ ਹੈ ਜਾਂ ਉਹ ਅੱਗੇ ਆਉਣ ਵਾਲੀ ਹੈ, ਆਪਾਂ ਨੂੰ ਇਹ ਕਹਿ ਦਿੱਤਾ ਜਾ। ਅਤੇ ਆਪਾਂ ਨੂੰ ਇਹ ਚੀਜ਼ ਤੋਂ ਵੀ ਥੋੜ੍ਹਾ ਜਿਹਾ ਅਵੇਅਰ ਹੋਣ ਦੀ ਜ਼ਰੂਰਤ ਹੈ। ਅਤੇ ਇਹ ਨੰਬਰ ਕਿਵੇਂ ਆਪਾਂ ਨੂੰ ਮਿਲੂਗਾ, ਕਿੱਥੇ ਜਾ ਕੇ ਅਪਲਾਈ ਕਰਨਾ, ਕਿਵੇਂ ਹੋਊਗਾ, ਆਓ ਆਪਾਂ ਚੱਲਦੇ ਹਾਂ ਫੋਨ ਦੀ ਸਕਰੀਨ ਦੇ ਉੱਤੇ।
ਹਾਂਜੀ, ਸਰਚ ਕਰਨਾ ਗੂਗਲ 'ਚ ਪਰਿਵਾਹਨ ਫੈਂਸੀ ਨੰਬਰ ਅਤੇ ਤੁਹਾਨੂੰ ਵੈਬਸਾਈਟ ਦੇ ਉੱਤੇ ਲੈ ਆਏਗਾ। ਇੱਥੇ ਸਭ ਤੋਂ ਉੱਪਰ ਦੇਖੋ ਲਿਖਿਆ ਸਰਚ ਬਾਏ ਨੰਬਰ, ਤੁਸੀਂ ਇਹਦੇ ਵਿੱਚ ਆਪਣਾ ਪਸੰਦ ਦਾ ਨੰਬਰ ਸਰਚ ਕਰ ਲੈਣਾ। ਇੱਥੇ ਤੁਸੀਂ ਸਭ ਤੋਂ ਪਹਿਲਾਂ ਸਟੇਟ ਸਿਲੈਕਟ ਕਰਨੀ ਹੈ ਪੰਜਾਬ, ਅਤੇ ਉਸ ਤੋਂ ਬਾਅਦ ਤੁਸੀਂ ਸਿਲੈਕਟ ਕਰਨਾ ਆਪਦਾ R T O ਜਾਂ ਡਿਸਟ੍ਰਿਕਟ, ਜਿਵੇਂ ਪਟਿਆਲਾ, ਬਠਿੰਡਾ, ਸੰਗਰੂਰ, ਜਿਹੜਾ ਵੀ ਤੁਹਾਡਾ ਡਿਸਟ੍ਰਿਕਟ ਹੈ ਸਿਲੈਕਟ ਕਰ ਲੈਣਾ ਤੁਸੀਂ। ਅਤੇ ਜਿਹੜਾ ਤੁਹਾਨੂੰ ਨੰਬਰ ਪਸੰਦ ਹੈ, ਚਾਹੀਦਾ ਤੁਹਾਨੂੰ ਨੰਬਰ, ਉਹ ਇਹਦੇ ਵਿੱਚ ਤੁਸੀਂ ਸਰਚ ਕਰਨਾ ਹੈ। ਮੈਂ ਆਪਦੇ ਬੁਲਟ ਦਾ ਨੰਬਰ ਭਰ ਕੇ ਦੇਖਦਾ ਵੀ ਨਿਕਲਦਾ ਕਿ ਨਹੀਂ। ਅਤੇ ਇੱਥੇ ਤੁਸੀਂ ਕੈਪਚੇ ਭਰ ਦੇਣਾ, ਠੀਕ ਹੈ ਜੀ। ਇਹ ਪਸੰਦ ਦਾ ਨੰਬਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਤੋਂ ਚੈੱਕ ਕਰ ਸਕਦੇ ਹੋ ਵੀ ਮੌਜੂਦ ਹੈ ਵੀ ਹੈ ਕਿ ਨਹੀਂ। ਤੁਹਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ R T O 'ਚ ਜਾ ਕੇ ਜਾਂ ਕਿਸੇ ਏਜੰਸੀ 'ਚ ਜਾ ਕੇ। ਇਹ ਦੇਖੋ ਜੀ, ਇਹ ਨੰਬਰ ਅਵੇਲੇਬਲ ਹੈਗਾ ਵੀ ਇਹ ਨੰਬਰ ਮੌਜੂਦ ਹੈ, ਮੈਂ ਇਹ ਨੰਬਰ ਲੈ ਸਕਦਾ। ਇਹ ਦੇਖੋ, ਇਹ ਨੰਬਰ ਹੁਣ ਹੈਗਾ। ਇਹ ਮੈਂ ਤੁਹਾਨੂੰ ਅਪਲਾਈ ਕਰਕੇ ਦਿਖਾਊਂਗਾ ਵੀ ਕਿਵੇਂ ਅਪਲਾਈ ਹੁੰਦਾ, ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਆਪਣੇ ਚੈਨਲ 'ਤੇ ਜੇ ਕੋਈ ਡ ਜਾਣਕਾਰੀ ਆਏਗੀ ਤਾਂ ਉਹ ਪੂਰੀ ਡਿਟੇਲ ਨਾਲ ਆਏਗੀ ਵੀ ਉਹਨੂੰ ਤਾਂ ਆਪਾਂ ਅਪਲਾਈ ਵੀ ਕਰਕੇ ਦਿਖਾਉਂਦੇ ਹਾਂ। ਤੁਸੀਂ ਬੈਕ ਆ ਜਾਣਾ। ਇੱਥੇ ਸਭ ਤੋਂ ਪਹਿਲਾਂ ਤੁਸੀਂ ਇੱਥੇ ਲਿਖਿਆ ਪਬਲਿਕ ਯੂਜ਼, ਫਿਰ ਤੁਹਾਡੇ ਕੋਲ ਤੁਸੀਂ ਆਪਦੀ ਡਿਟੇਲ ਸਾਰੀ ਇਹ 'ਚ ਫਿਲ ਕਰ ਦੇਣੀ ਹੈ। ਸਟੇਟ, ਤੁਹਾਡਾ ਮੇਲ I D ਤੁਸੀਂ ਰਜਿਸਟਰ ਕਰ ਲਓਗੇ, ਤੁਹਾਡੇ ਮੋਬਾਇਲ 'ਤੇ ਪਾਸਵਰਡ ਅਤੇ I D ਭੇਜ ਦਿੱਤੀ ਜਾਊਗੀ। ਤੁਸੀਂ ਉਹ I D ਅਤੇ ਪਾਸਵਰਡ ਇੱਥੇ ਲੌਗਇਨ ਕਰਨਾ ਹੈ। ਤੁਹਾਡੇ ਨੰਬਰ 'ਤੇ ਓ ਟੀ ਪੀ ਆਊਗਾ, ਉਹ number O T P verification ਹੋਊਗਾ। ਉਸ ਤੋਂ ਬਾਅਦ ਤੁਹਾਡੀ ਜੋ I D ਹੈ ਉਹ ਤੁਹਾਡੀ ਖੁੱਲ੍ਹ ਜਾਵੇਗੀ, ਲੌਗਇਨ ਹੋ ਜਾਵੇਗੀ। ਮੈਂ ਜਿਵੇਂ ਤੁਹਾਨੂੰ ਪ੍ਰੋਸੈਸ ਕਰਕੇ ਦਿਖਾ ਰਿਹਾ, ਤੁਸੀਂ ਸੇਮ ਹੀ ਪ੍ਰੋਸੈਸ ਆਪਦੇ ਫੋਨ ਦੇ ਉੱਤੇ ਕਰਨਾ ਅਤੇ ਤੁਸੀਂ ਵੀ ਇਸੇ ਤਰ੍ਹਾਂ ਸਭ ਕੁਛ ਕਰ ਸਕਦੇ ਹੋ। ਅਤੇ ਇੱਥੇ ਦੇਖੋ ਓ ਟੀ ਪੀ ਆਊਗਾ, ਓ ਟੀ ਪੀ ਭਰ ਦੇਣਾ ਆਪਾਂ। ਇਹ ਵੈਰੀਫਿਕੇਸ਼ਨ ਜ਼ਰੂਰੀ ਹੈ, ਵੈਰੀਫਿਕੇਸ਼ਨ ਜੋ ਹੋ ਜਾਵੇਗੀ ਆਪਣੀ ਸਾਰੀ ਤਾਂ ਤੁਹਾਡੇ ਕੋਲ ਇੱਥੇ ਪੇਜ ਖੁੱਲ੍ਹ ਜਾਵੇਗਾ। ਤੁਸੀਂ ਇਸ 'ਤੇ ਪਹਿਲੇ ਨੰਬਰ 'ਤੇ ਕਲਿੱਕ ਕਰ ਲੈਣਾ ਜੀ। ਅਤੇ ਇੱਥੇ ਤੁਸੀਂ ਦੇਖੋ ਟ੍ਰਿਪਲ ਜ਼ੀਰੋ ਵਨ ਨੰਬਰ ਹੈ, ਇਹ ਜਿਹੜਾ ਟ੍ਰਿਪਲ ਜ਼ੀਰੋ ਵਨ number ਹੈ, ਇਹ ਕਿੰਨੇ ਪੈਸਿਆਂ 'ਚ ਤੁਹਾਨੂੰ ਮਿਲੇਗਾ, ਕਿੰਨੀ ਅਮਾਊਂਟ ਹੈ ਇਹਦੀ ਪੇ ਕਰਨੀ ਪਊ, ਉਹ ਵੀ ਇੱਥੇ ਤੁਹਾਨੂੰ ਦਿਖਾਉਂਦੇ ਹਾਂ। ਇਹ ਢਾਈ ਲੱਖ ਰੁਪਏ ਦਾ ਜੀ। ਇੱਥੇ ਤੁਸੀਂ ਕੀਮਤ ਵੀ ਚੈੱਕ ਕਰ ਸਕਦੇ ਹੋ। ਅਤੇ ਇੱਥੇ ਟ੍ਰਿਪਲ ਜ਼ੀਰੋ ਵਨ ਤੋਂ ਲੈ ਕੇ triple zero two nine three four ਜਿਹਨੇ ਵੀ ਸੀਰੀਜ਼ ਹੈ ਕਿ ਜੀ ਟ੍ਰਿਪਲ ਜ਼ੀਰੋ ਟੂ ਤੋਂ ਨਾਈਨ ਤੱਕ, ਨਾਈਨ ਤੋਂ, ਇਹ ਸਾਰੇ ਸੀਰੀਜ਼ ਦੇ ਨੰਬਰ ਇੱਥੇ ਅਮਾਊਂਟ ਲਿਖੀ ਹੋਈ ਹੈ ਵੀ ਕਿੰਨੇ ਕਿੰਨੇ ਦੇ ਤੁਹਾਨੂੰ ਮਿਲਣਗੇ ਫੈਂਸੀ ਨੰਬਰ। ਹਾਂਜੀ, ਜਿਹੜਾ ਮੈਂ ਨੰਬਰ ਭਰਿਆ ਸੀ ਸੰਤਾਲੀ ਪੰਦਰਾਂ ਆਪਦਾ, ਉਹ ਮੈਂ ਕਿੱਥੋਂ ਲੈ ਸਕਦਾ? ਤੁਸੀਂ ਜਿਵੇਂ ਮੈਂ ਕਰ ਰਿਹਾ ਸੇਮ ਸਕਰੀਨ 'ਤੇ ਦੇਖ ਕੇ ਅਪਲਾਈ ਇੱਦਾਂ ਹੀ ਕਰ ਲੈਣਾ ਜੇ ਤੁਸੀਂ ਕੱਢਣਾ ਚਾਹੁੰਦੇ ਹੋ। ਹਾਂਜੀ, ਤੁਸੀਂ ਇੱਥੇ ਆਪਦਾ R T O ਜਿਹੜਾ ਸਿਲੈਕਟ ਸਾਰਾ ਕਰ ਲੈਣਾ ਤੁਹਾਡੇ ਜੋ, ਜਿਵੇਂ ਮੈਂ ਆਪਦੇ ਏਰੀਏ ਦੀ ਡਿਟੇਲ ਫਿਲ ਕਰ ਰਿਹਾ ਜਿਹੜਾ ਮੈਨੂੰ R T O ਲੱਗਦਾ, ਅਤੇ ਤੁਸੀਂ ਇੱਥੇ ਆਪਦਾ ਪੀ ਬੀ ਨੰਬਰ ਜਿਹੜਾ ਸਿਲੈਕਟ ਕਰ ਲੈਣਾ ਜਿਹੜਾ ਤੁਹਾਡਾ R T O ਦਾ ਆਊਗਾ। ਅਤੇ ਪੂਰੀ ਇਨਫੋਰਮੇਸ਼ਨ ਜੇ ਤੁਸੀਂ ਫਿਲ ਕਰ ਦੋਗੇ, ਉਹਦਾ ਨੰਬਰ ਜਿਹੜਾ ਤੁਸੀਂ ਲੈਣਾ ਉਹ ਸਰਚ ਕਰ ਦੇਣਾ। ਮੇਰਾ ਸੰਤਾਲੀ ਪੰਦਰਾਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕੱਢ ਕੇ ਦਿਖਾਇਆ ਸੀ, ਮੈਂ ਉਹ ਨੰਬਰ ਸਰਚ ਕਰਕੇ, ਠੀਕ ਹੈ ਜੀ, ਇਹਦੇ 'ਚ ਭਰ ਦੂੰਗਾ। ਅਤੇ ਇਹ ਜਦੋਂ ਸਾਰਾ ਕੁਛ ਹੋ ਜਾਵੇਗਾ, ਆਹ ਦੇਖੋ, ਇਹ ਨੰਬਰ ਆਪਾਂ ਨੂੰ ਇੱਥੇ ਮਿਲ ਗਿਆ। ਇਹਦੀ ਜੋ ਪ੍ਰੋਸੈਸਿੰਗ ਫੀਸ ਹੈ ਤੁਹਾਨੂੰ ਉਹ ਵੀ ਦੱਸੂਗਾ, ਦਸ ਹਜ਼ਾਰ ਰੁਪਏ ਦੀ ਪ੍ਰੋਸੈਸਿੰਗ ਫੀਸ ਹੈ, ਕਿਉਂਕਿ ਆਪਾਂ ਆਪਣੀ ਪਸੰਦ ਦਾ ਨੰਬਰ ਲੈਣਾ ਹੈ ਤਾਂ ਉਹਦੇ ਚਾਰਜਿਸ ਆਪਾਂ ਨੂੰ ਪੇ ਕਰਨੇ ਪੈਂਦੇ ਆ ਥੋੜ੍ਹੇ ਜਿਹੇ। ਤਾਂ ਇਹ ਨੰਬਰ ਮੈਨੂੰ ਮਿਲ ਜਾਏਗਾ। ਅਤੇ ਇਹ ਕਿਵੇਂ ਆਪਾਂ ਲੈ ਸਕਦੇ ਹਾਂ? ਤੁਸੀਂ ਬਲੂ ਉੱਤੇ ਟਿਕ ਕਰ ਦੇਣਾ ਇੱਥੇ, ਅਤੇ ਉਸ ਤੋਂ ਬਾਅਦ ਤੁਹਾਡੇ ਕੋਲ ਨੈਕਸਟ ਪੇਜ ਆ ਜਾਊਗਾ। ਇੱਥੇ ਤੁਸੀਂ ਫੁੱਲ ਡਿਟੇਲ ਭਰਨੀ ਆ ਆਪਦੀ ਸਾਰੀ ਵੀ, ਠੀਕ ਹੈ। ਹਰ ਇੱਕ ਜਾਣੀ ਕਿ ਤੁਹਾਡਾ ਪੈਨ ਕਾਰਡ, ਆਧਾਰ ਕਾਰਡ, ਜੋ ਵੀ ਡਿਟੇਲ ਇਹ ਮੰਗ ਰਿਹਾ, ਤੁਸੀਂ ਸਾਰੀ ਇੱਥੇ ਪੜ੍ਹ ਕੇ ਫਿਲ ਕਰਨੀ ਆ ਅਤੇ ਉਸ ਤੋਂ ਬਾਅਦ ਤੁਸੀਂ ਸਬਮਿਟ ਕਰ ਦੇਣਾ। ਇੱਦਾਂ ਤੁਸੀਂ ਸਾਰੀ ਇਨਫੋਰਮੇਸ਼ਨ ਘਰੇ ਬਹਿ ਕੇ ਚੈੱਕ ਕਰ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।